RTA ਵੱਲੋਂ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਹੀਕਲਾਂ ਦੀ ਕੀਤੀ ਬਠਿੰਡਾ ਦੇ ਸਰਕਟ ਹਾਊਸ ਨੇੜੇ ਖੜ੍ਹ ਕੇ ਚੈਕਿੰਗ ਅਤੇ ਉਹਨਾਂ ਵੱਲੋਂ ਕੱਟੇ ਗਏ 15 ਚਲਾਨ। ਸ਼ੁੱਕਰਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ RTA Poonam Singh ਵੱਲੋਂ ਨਾਕਾ ਲਗਾਇਆ ਗਿਆ ਤੇ ਉੱਥੇ ਉਹਨਾਂ ਵੱਲੋਂ ਵੱਖਰੇ ਵੱਖਰੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਤੇ ਨਾਲ ਬੱਸਾਂ ਦੀ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ ਤੇ ਉਹਨਾਂ ਵੱਲੋਂ 15 ਚਲਾਨ ਕੱਟੇ ਗਏ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿੱਥੇ RTA Poonam Singh ਵੱਲੋਂ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਨਾਕਾ ਲਗਾਇਆ ਹੋਇਆ ਹੈ ਅਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ RTA Poonam Singh ਇਸ ਨਾਕੇ ਤੇ ਖੜ੍ਹੇ ਹੋਏ ਸਨ ਤੇ ਉਹਨਾਂ ਵੱਲੋਂ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਟੂ ਵੀਲਰ ਤੇ ਅਗਰ ਤੁਸੀਂ ਆਪਣੇ ਘਰ ਤੋਂ ਬਾਹਰ ਆਉਣਾ ਹੈ ਤਾਂ ਹੈਲਮਟ ਜ਼ਰੂਰ ਲੈ ਕੇ ਆਪਣੇ ਘਰੋਂ ਚੱਲੋ, ਤਾਂ ਜੋ ਤੁਹਾਡੀ ਸੇਫਟੀ ਹੋ ਸਕੇ। ਉਹਨਾਂ ਵੱਲੋਂ ਰੋਡ ਸੇਫਟੀ ਨੂੰ ਲੈ ਕੇ ਅੱਜ ਇੱਥੇ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਨਾਕਾ ਲਗਾਇਆ ਹੋਇਆ ਸੀ ਤੇ ਨਾਕਾ ਲਗਾ ਕੇ ਉਹਨਾਂ ਵੱਲੋਂ ਜਿੱਥੇ ਵੱਖਰੇ ਵੱਖਰੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ, ਉੱਥੇ ਉਹਨਾਂ ਵੱਲੋਂ 15 ਚਲਾਨ ਵੀ ਕੱਟੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ RTA Poonam Singh.
ਅੱਜ ਦੀ ਇਹ ਸਾਡੀ ਰੂਟੀਨ ਚੈਕਿੰਗ ਹੈ, ਜਿਹੜੀ ਸਾਡੀ ਰੋਡ ਸੇਫਟੀ ਗਾਈਡਲਾਈਨਸ ਹੈਗੀਆਂ, ਉਹਨਾਂ ਨੂੰ ਦੇਖ ਕੇ ਅਸੀਂ ਜਿਹੜਾ ਹੈਗਾ ਅਕਸਰ ਹੀ ਰੂਟੀਨ ਚੈਕਿੰਗ ਕਰਦੇ ਰਹਿੰਦੇ ਹਾਂ। ਖਾਸ ਤੌਰ ਤੇ ਸਾਡਾ ਮਕਸਦ ਜਿਹੜਾ ਹੈਗਾ, ਸਾਡੀ ਚੈਕਿੰਗ ਦੇ ਨਾਲ ਲੋਕਾਂ ਨੂੰ ਅਵੇਅਰ ਕਰਨਾ ਵੀ ਹੈਗਾ ਕਿ ਰੋਡ ਸੇਫਟੀ ਦੇ ਜਿਹੜੇ ਸਾਰੇ ਪ੍ਰੀਕਾਸ਼ਨਸ ਆ, ਉਹ ਨਾਲ ਲੈ ਕੇ ਚੱਲਣ। ਅਸੀਂ ਬੜਾ ਇਸ ਗੱਲ ਤੇ ਜ਼ੋਰ ਲਾਉਂਦੇ ਆ ਕਿ ਜਦੋਂ ਤੁਸੀਂ ਨੈਸ਼ਨਲ ਹਾਈਵੇ ਤੇ ਜਾਓ ਜਾਂ ਕਿਤੇ ਵੀ ਜਾਓ ਟੂ ਵੀਲਰ ਤੇ, ਤਾਂ ਹੈਲਮਟ ਪਾ ਕੇ ਜਾਓ, ਸੀਟ ਬੈਲਟ ਲਾ ਕੇ ਜਾਓ। ਔਰ ਇਹ ਜ਼ਰੂਰੀ ਨਹੀਂ ਕਿ ਅਸੀਂ ਚਲਾਨ ਕਰਦੇ ਇਸੇ ਕਰਕੇ ਹੋਵੇ, ਸਾਰਿਆਂ ਨੂੰ ਆਪ ਦੀ ਲਾਈਫ ਨੂੰ ਲੈ ਕੇ ਓਨਾ ਹੀ ਚਿੰਤਿਤ ਹੋਣਾ ਚਾਹੀਦਾ ਔਰ ਅਵੇਅਰ ਹੋਣਾ ਚਾਹੀਦਾ ਇਹਨਾਂ ਗੱਲਾਂ ਨੂੰ ਲੈ ਕੇ। ਰੋਂਗ ਸਾਈਡ ਪਾਰਕਿੰਗ ਹੈ, ਕਈ ਵਾਰੀ ਮੋਬਾਈਲ ਯੂਜ਼ ਕਰਨ ਲੱਗ ਜਾਂਦੇ ਆ, ਸੋ ਇਹਨਾਂ ਗੱਲਾਂ ਤੋਂ ਅਸੀਂ ਰੋਕਦੇ ਵੀ ਹਾਂ। ਬੱਸਾਂ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਬੱਸਾਂ ਜਿਹੜੀਆਂ ਹੈਗੀਆਂ ਪਰਮਿਟ ਦੇ ਨਾਲ ਚੱਲ ਰਹੀਆਂ ਜਾਂ ਵਿਦਆਊਟ ਪਰਮਿਟ ਚੱਲ ਰਹੀਆਂ ਹੈਗੀਆਂ, ਔਰ ਅਸੀਂ ਇਹ ਵੀ ਦੇਖਦੇ ਹਾਂ ਕਿ ਪ੍ਰੋਪਰ ਜਿਹੜੀਆਂ ਸਵਾਰੀਆਂ, ਉਹਨਾਂ ਨੂੰ ਕੋਈ ਸਹੂਲਤ ਮਿਲ ਵੀ ਰਹੀ ਹੈ ਕਿ ਨਹੀਂ ਮਿਲ ਰਹੀ। ਸੋ ਇਹ ਸਾਰਾ ਕੁਝ ਦੇਖ ਰਹੇ ਹੈਗੇ ਆ।
ਚਲਾਨ ਵੀ ਕੱਟੇ ਕੋਈ ਬੱਸਾਂ ਨੂੰ?
ਫਿਲਹਾਲ ਅਸੀਂ ਜਿਹੜਾ ਹੈਗਾ 15 ਚਲਾਨ ਕੱਟ ਚੁੱਕੇ ਹੈਗੇ ਆ, ਲੇਕਿਨ ਅਸੀਂ ਸਿਰਫ ਰੋਡ ਸੇਫਟੀ ਦੇ ਚਲਾਨ ਕੱਟੇ ਆ।